ਕਿਥੋਂ ਹਨ ਤੁਸੀਂ ਅਸੀਂ ਕਹਿੰਦੇ ਨਿਕਰੇ ਹਾਂ ਮੈਂ ਤਾਂ ਆ ਸਾਰਾ ਫਨਾ ਕਰਦੇ ਫਰਜੋਦ ਦਰਾਫਤਾਂ ਦਾ ਜਾੜਾ ਕਰਦੇ ਫਰਦੇ ਅਸੀਂ ਬਚਾ ਕੇ ਰੱਖਿਆ ਕੋਈ ਨਹੀਂ ਇਹ ਤੇਰੇ ਛਕਰਾ ਜਾਣੇ ਨਾਲ ਮੂਹਰੇ ਉੱਤੇ ਵੀ ਇਹ ਦਰਾਫਤ ਮੋਸ਼ਦਗਾ ਨਹੀਂ ਖੰਦਗਾ ਨਹੀਂ ਰੱਖਣਾ ਖੋਇ ਖਰੂ ਵੀ ਕਰ ਰਹੀਆਂ ਉਹ ਖਰੂ ਨਹੀਂ ਅਸੀਂ ਕਹਿੰਦੇ ਇਹਦਾ ਜਦੋਂ ਹੁੰਦਾ ਕੱਖ ਕੰਦੀ ਤੇ ਹੈਗਾ ਜੇ ਤੂੰ ਮੈਂ ਜੀ ਗੱਲ ਪਹੁੰਚਦਾ ਵੀ ਇਹਦਾ ਤੇਰਾ ਮੂੰਹ ਫੜਿਆ ਉਹ ਖਾਈ ਜਾਂਦੀ ਉਹਦਾ ਮੂੰਹ ਫੜ ਲੈਗਾ ਜਾ ਕੇ ਹਜ਼ਾਰਾਂ ਪਸ਼ੂ ਤੁਸੀਂ ਲੈ ਕੇ ਰੋਜ਼ ਐਸੇ ਹਜ਼ਾਰਾਂ ਬਰਖਤਾਂ ਦਾ ਨੁਕਸਾਨ ਕਰਦੇ ਆ ਯਾਰ ਤੇ ਸਾਡੇ ਬਣੇ ਨਹੀਂ ਥੋੜੇ ਬਸ ਕੁਝ ਬਸ ਉਹ ਤੋੜ ਕੇ ਹਜ਼ਾਰਾਂ ਮਿਲਦੇ ਸਨ ਉਹ ਲੁਧਿਆਣਾੋਂ ਲੈ ਕੇ ਆ ਬਰਨਾਲੇ ਤੱਕ ਹੀ ਘੱਟ 20 ਟੋਲੇ ਮਿਲ ਗਏ ਸਨ ਅੱਛਾ ਹਾਂ ਚਲ ਅਸੀਂ ਉਧਰ ਹੀ ਡਾਕ ਲਾਸ਼ ਨਹੀਂ ਲੈ ਕੇ ਰੋਟਾ ਕਿੱਧਰ ਮਿਲ ਲੈਣ ਜਿਹੜਾ ਮਹਿਲ ਪਹੁੰਚ ਗਿਆ ਜੋ ਬਲੇ ਇਹ ਨੀਂਦ ਨੂੰ ਕੀ ਕੀ ਰੱਖ ਲੈਗਾ ਤੂੰ ਕਿਹਨੂੰ ਘਰੇ ਬਾੜ ਕੇ ਰੱਖ ਲੈਗਾ ਨਹੀਂ ਨਹੀਂ ਉੱਥੇ ਕਨਾਲੀਆਂ ਕਨਾਲੀਆਂ ਵਿੱਚ ਤੁਹਾਡੀ ਆਹ ਲਾਉਂਗਾ ਦੇ ਮੱਝਾਂ ਤੜ ਕੇ ਰੱਖ ਲੇਗਾ ਉੱਧਰ ਰੱਖਾਂ ਲੋੜ ਕੀ ਆਦੀ ਸਭ ਲੈ ਕਿਉਂ ਜਿਉਂ ਤੁਰਦਿਆਂ ਦਰਿਆ ਦੇ ਪਰਲੇ ਪਾਸ ਹੁਣ ਪਹਿਲਾਂ ਦਰਿਆ ਦੇ ਪਰਲੇ ਪਾਸ ਤੁਸੀਂ ਨੰਦ ਪਾਏ ਹੁਣ ਇਧਰ ਨੂੰ ਹੋ ਤੁਰੇ ਤੁਸੀਂ ਸਾਡੀ ਜਗ੍ਹਾ ਇੱਥੇ ਮਿਲ ਗਈ ਲੈਈ ਹੋਈ ਐ ਤੇਰੀ ਜਗ੍ਹਾ ਲਈ ਤੇਰੀ ਆ ਵੀ ਜਗ੍ਹਾ ਲਈ ਐ ਲੇ ਨੀ ਲੈ ਯਾ ਚਾਹੇ ਮੈਂ ਕਾਸੀ ਕਹਿਤਾ ਕਿ ਅਸੀਂ ਉੱਥੇ ਡੱਕ ਲਾਂਗੇ ਉਧਰ ਰੱਖ ਲਾਂਗੇ ਕਿਵੇਂ ਡੱਕ ਲਾਂਗੇ ਉਧਰ ਰੱਖ ਪੱਟੇ ਕਿੱਥੋਂ ਪਵਾਏਗਾ ਹਾਂ ਤੇ ਪਾਸ ਕਰਨਾ ਗਰੀਬਾਂ ਨੇ ਹੋਤੀ ਕਰਨਾ ਤੇ ਪਾਸ ਨਹੀਂ ਗਰੀਬੀ ਵਾਲੀ ਦਾ ਗੱਲ ਹੈ ਨਹੀਂ ਤੁਸੀਂ ਗਰੀਬ ਹੋ ਗਰੀਬ ਐ ਬੈਠੇ ਪਾਸੇ ਆ ਸਾਰਾ ਦਿਨ ਖੜੇ ਮੈਨੂੰ ਇਹ ਗੱਲ ਦਾ ਜਵਾਬ ਤੂੰ ਕਹਿੰਦਾ ਸੀ ਮੈਂ ਗਰੀਬ ਹਾਂ ਖੜੇ ਖੜੇ ਰਹਿ ਕੇ ਗੱਲ ਸੁਣ ਕਿੰਨੇ ਲੱਖ ਦਾ ਮਾਲ ਤੇਰੇ ਕੋਲ ਆਹ 40 ਸਾਲੂ ਹੀ ਨਾ ਕਿ ਭਲਾ ਜਾਨੇ ਬੱਦ ਵਾਰ 50000 ਦੀ ਮੱਝ ਸਾਡੀ 50 ਦੀ ਛੱਡ ਯਾਰ 42 50 ਦੀ ਛੱਡ ਯਾਰ 40 ਲੱਖ ਮੱਝਾਂ ਗਣ ਕਿੰਨੀਆਂ ਤੂੰ ਕਹਿੰਦਾ ਮੈਂ ਗਰੀਬ ਸਾਡੇ ਵਾਲੀ ਮੱਝ ਜਿਹੜੀਆਂ ਮੋਟੀਆਂ ਆ 15 ਹੌਣ ਮੱਝਾਂ ਮੋਟੀਆਂ ਅੱਛਾ ਬਸ ਬਾਕੀ ਕੱਟ ਰੋਟ ਰਹੀ ਹੈ ਦੇਖ ਲੈ ਚੱਲ ਗਿਣ ਕੇ ਚੱਲ ਮੈਂ ਕਹਿੰਦਾ ਤੇਰੇ ਹਿਸਾਬ ਨਾਲ ਚੱਲ ਲੈ ਤੇਰੇ 15 ਮੱਝਾਂ 50000 ਸਾਨੂੰ ਕਿੰਨੀਆਂ ਹੋ ਗਈਆਂ ਇਹ ਸਾਜ ਸਾਤ ਲੱਕ ਨਹੀਂ ਹੋ ਗਰੀਬ ਆ ਫਿਰ ਤਕਰੀਬ ਇਹ ਉੱਟੇ ਪਾਸ ਉਹਦਾ ਹੀ ਆ ਨਾ ਇਹ ਹੀ ਜਿਹਨਾਂ ਹੋਰ ਜ਼ਮੀਨ ਨੇ ਸਾਡੀ ਮੇਰੀ ਗੱਲ ਸੁਣ ਲੱਖ ਲੱਖ ਡੂਡ ਡੂਡ ਲੱਖ ਦੀ ਮੱਝ ਆ ਸਾਡੇ ਵਾਲੇ ਹੈ ਨਹੀਂ ਵੀਰੇ ਸਾਡੇ ਦੇਖ ਵੀਰੇ ਸਾਰਿਆਂ ਕੋਲ ਹੀ ਆ ਅਸੀਂ ਦੇਖਦੇ ਤੁਰੇ ਆਉਣੇ ਆ ਜਣੇ ਹੋਏ ਕਈ ਬੰਦੇ ਕਹਿਣ ਆਹ ਬੜਾ ਕੰਮ ਲੱਭਿਆ ਜੇ ਤੂੰ ਗਰੀਬ ਆ ਕਈ ਬੰਦੇ ਤਕੜੇ ਆ ਗੱਲ ਸੁਣ ਜੇ ਤੂੰ ਗਰੀਬ ਐ ਤੇ ਤੂੰ ਆਪਸੂ ਦਰਖਤ ਮਛਾਉਣੇ ਆ ਨਹੀਂ ਮਛਾਉਂਦੇ ਅਸੀਂ ਨੁਕਸਾਨ ਤੂੰ ਬਹੁਤ ကြਾਗਰੇ ਤੇ ਮਹਿਲ ਕਾ ਜਨੂ ਯਾਰ 바ਰੀ ਬਾਰੀ ਤੂੰ ਉਹੀ ਗੱਲ ਕਰਾ ਹੁਣ ਜੇ ਚਰੇ ਅਸੀਂ ਮਾਰਦੇ ਆ ਕੋ ਛੱਤਰ ਪੋਲਾ ਕਰਦੇ ਆ ਫਿਰ ਵੀ ਅਸੀਂ ਮਾਰੇ ਵੱਜਣੇ ਆ ਗਰੀਬ ਬੰਦੇ ਨੂੰ ਕੁਟਦੇ ਆ ਹਾਂਜੀ ਉਹ ਵੀ ਦਾਦਾ ਦਾ ਸਹੀ ਠੀਕਾ ਚੱਕਰ ਕੀ ਪਤਾ ਕੀ ਐ ਮਹਿਲ ਕਾ ਤੂੰ ਜੇਨੂ ਮਰਜੀ ਬੈਠੇ ਬੋਟੇ ਲੱਗੇ ਆ ਜਾਨੇ ਮੈਨੂੰ ਪਤਾ ਪਰਦਾ ਤੂੰ ਸਾਰਾ ਉਹ ਨਾਲ ਨਾਲ ਪਰਲੇ ਪਾਸੇ ਦਰਿਆ ਦੇ ਲੈ ਕੇ ਆ ਗਰਦਾਸਪੁਰ ਪਠਾਨਕੋਟ ਤੋਂ ਇਧਰ ਨੂੰ ਤੁਰੇ ਹੁਣ ਤੁਸੀਂ ਆ ਸਾਡੇ ਜ਼ਿਲ੍ਹੇ ਚ ਵੜ ਗਿਆ ਆ ਕੇ ਬਰਨਾਲਾ ਬਠਿੰਡਾ ਮਾਨਸਾ ਚ ਵੜ ਗਿਆ ਨਹੀਂ ਮਾਨਸਾ ਮੋਸੇ ਸਾਡੇ ਹੈ ਨਹੀਂ ਕੋਈ ਬੰਦਾ ਓਏ ਐ ਨੂੰ ਤੁਰ ਹੀ ਆਉਨੇ ਹੋ ਤੁਸੀਂ ਹੋਰ ਨੂੰ ਪੁਰਲੇ ਹੁੰਦੇ ਆ ਬੰਦੇ ਹੁਣ ਅਸੀਂ ਕੀ ਕਹਿ ਸਕਦੇ ਬੰਦੇ ਦੇ ਤੇਰੇ ਆ ਇਹਦੇ ਅਸੀਂ ਨਹੀਂ ਕਹਿ ਸਕਦੇ ਚੋੜ ਕੇ ਹਜ਼ਾਰਾਂ ਬੰਦਾ ਥੋੜਾ ਤੇ ਹਜ਼ਾਰਾਂ ਪਸ਼ੂ ਲਈ ਫਿਰਦਾ ਹੈ ਜਿਆੜਾ ਕਰਦਾ ਸਾਡੇ ਥੋੜੇ ਡੰਗਰ ਹੈ ਅਸੀਂ ਚੱਲ ਉੱਥੇ ਪਟਾਟਾ ਪਾਡਾ ਰੱਖ ਲਾਂਗੇ ਜੇ ਚੱਲ ਆਹ ਸਾਈਡ ਨੂੰ ਕਹਿੰਦਾ ਸਾਡੇ ਨਹੀਂ ਚਾਹਦੀ ਸਾਡੇ ਨਹੀਂ ਜਾਣਾ ਨਾ ਕੋ ਸਰਕਾਰ ਸਾਲੀ ਛੋਡੀ ਖਾਤਰ ਕੋ ਕਾਨੂੰਨ ਬਣਾਉਂਦੀ ਹੈ ਅਰੇ ਮੇਰੀ ਗੱ ਭਾਈ ਵੀਰ ਉੱਥੇ ਲੈ ਕੇ ਦੋ ਦੋ ਚਾਰ ਚਾਰ ਦੋ ਪਸ਼ੂ ਤੁਰ ਪੈਨਿਓ ਉਹ ਕੀ ਨੁਕਸਾਨ ਕਰ ਰਹੇ ਨੇ ਫਿਰ ਲੋਕਾਂ ਦਾ ਸਰਕਾਰ ਇੱਥੇ ਭੰਨ ਦੀ ਮੈਂਟ ਲਾਉਂਦੀ ਆ ਸਾਡੇ ਤੇ ਚਲਾਨ ਕੱਟਣ ਲੱਗਿਆ ਫੇਰ ਵੱਢ ਕੇ ਉਸ ਤੇ ਗਰੀਮਾ ਤਦੂ ਦੀ ਮੈਂਟ ਚ ਘੇਰ ਲੈਣਾ ਵੀ ਲਿਆ ਉਹ ਕਿਧਰ ਪਾਸ ਇਤਰਾਇ ਫਿਰ ਤੋਂ ਤੁਹਾਨੂੰ ਜਾਰਾ ਪਸ਼ੂ ਨੂੰ ਰੋਕਦਾ ਤੋ ਕੋਈ ਅਸੀਂ ਤਾਂ ਮੰਨ ਲਏ ਜੇ ਤੁਸੀਂ ਕਹਿੰਦੇ ਜੇ ਸੜਕੇ ਚੱਲ ਬੁੱਟੇ ਤੋੜਦੀਆਂ ਹਨ ਅਸੀਂ ਉੱਥੇ ਪਲਾਟ ਤੋੜ ਹੈ ਮਾਣੇ ਮਟੇ ਉੱਥੇ ਕਰਨਾ ਹੈ ਬੁਇਆ ਕਰਾਂਗੇ ਹੋਰ ਕੀ ਕਿਸੇ ਕੋਲੋਂ ਲੈ ਲਾਂਗੇ ਬਾਹਰ ਆ ਬੁਰੇ ਲੈ ਕੇ ਕਰਾਂਗੇ ਬਸ ਇਹੀ ਹੈ ਬਹੁਤਾ ਨਹੀਂ ਅਸਲ ਤਾਂ ਲੋਕਾਂ ਨੂੰ ਉੱਠਣਾ ਪੈਣਾ ਲੋਕ ਜਿੰਨਾ ਨੁਕਸਾਨ ਤੁਸੀਂ ਕਰ ਰਹੇ ਹੋ ਇਸ ਵੇਲੇ ਜਿੰਨਾ ਦਰਖਤਾਂ ਦਾ ਨੁਕਸਾਨ ਤੁਸੀਂ ਕੀਤਾ ਆ ਪੀਲੇ ਚਾਰ ਪੰਜ ਸਾਲ ਤੋਂ ਪਨਾਹ ਕਰਦਾ ਤੋ ਜਿੱਤੋਂ ਲੰਘਣ ਲੱਗ ਜੇ ਨੂੰ ਵੀ ਜੀ ਅਸੀਂ ਕਿਸੇ ਪਾਸੇ ਨਹੀਂ ਜਾਦੇ ਕਹ ਤੂੰ ਸਾਨੂੰ ਦੇਖ ਵੀ ਨਹੀਂ ਯਾਰ ਤੇਰੇ ਸਾਹਮਣੇ ਤੇਰੀ ਜਾਂਦੀਆਂ ਤੂੰ ਫੇਰ ਨਹੀਂ ਮੰਨਦਾ ਕੋਈ ਦੱਸਣਾ ਕਿ ਮਹਿਲ ਕੰਦੂਆ ਉਰੇ ਪਰੇ ਕਿੱਥੇ ਜਾਂਦੇ ਆ ਜੀ ਆਹ ਰੋਡ ਆ ਇੱਥੇ ਦਾ ਜਾਂਦੇ ਆ ਇੱਥੋਂ ਮੁੜ ਕੇ ਫੇਰ ਮਹਿਲ ਕਾ ਜਾਂਦੇ ਆ ਬਸ ਇਹੀ ਆ ਬਸ ਸਾਡਾ ਹੋਰ ਕੋਈ ਉਰੇ ਪਰੇ ਕਿੱਥੇ ਜਾਂਦਾ ਹੋਇ ਨਹੀਂ ਦਾ ਕੋਈ ਤੁਹਾਨੂੰ ਕਦੇ ਫੇਰ ਮਿਲਾਏ ਕੋਈ